ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਪਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਖੋ ਸ਼ਰਣਾਈ। ਸੁਖ ਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਾਮਾ ਦੇ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸ਼ਾਹਾਂ ਦਾ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਚੌਥਾ। ਆਪੇ ਕੰਡਾ ਆਪ ਤਰਾਜੇ, ਪ੍ਰਭ ਆਪੇ ਤੋਲ ਤੁਲਾਇਆ। ਆਪੇ ਸਾਹੋ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਆਪੇ ਕੰਡਾ ਆਪ ਤਰਾਜੇ, ਪ੍ਰਭ ਆਪੇ ਤੋਲ ਤੁਲਾਇਆ। ਆਪੇ ਸਾਹੋ ਆਪੇ ਵਣਜਾਰਾ, ਆਪੇ ਵਣਜ ਕਰਾਇਆ।
ਆਪੇ ਧਰਤੀ ਸਾਜਨ ਪਿਆਰੈ, ਪਿਛੈ ਟੰਕ ਚੜਾਇਆ। ਮੇਰੇ ਮਨ ਹਰ ਹਰ ਧਿਆਈ ਸੁਖ ਪਾਇਆ। ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰੈ ਮਿੱਠਾ ਲਾਇਆ। ਰਹਾਉ। ਆਪੇ ਧਰਤੀ ਆਪ ਜਲ ਪਿਆਰਾ, ਆਪੇ ਕਰੇ ਕਰਾਇਆ। ਆਪੇ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬੰਦ ਰਖਾਇਆ। ਆਪੇ ਹੀ ਪੋ ਪਾਇਂਦਾ ਪਿਆਰਾ, ਬਨ ਬੱਕਰੀ ਸਿਹੋ ਹੰਡਾਇਆ। ਆਪੇ ਕਾਸ਼ਟ ਆਪ ਹਰ ਪਿਆਰਾ, ਵਿੱਚ ਕਾਸ਼ਟ ਅਗਨ ਰਖਾਇਆ। ਆਪੇ ਹੀ ਆਪ ਵਰਤਦਾ ਪਿਆਰਾ, ਪੈ ਅਗਨ ਨਾ ਸਕੈ ਜਲਾਇਆ। ਆਪੇ ਮਾਰ ਜੀਵਾਇਂਦਾ ਪਿਆਰਾ, ਸਾਹ ਲੈਂਦੇ ਸਭ ਲਵਾਇਆ। ਆਪੇ ਤਾਣ ਦੀਵਾਨ ਹੈ ਪਿਆਰਾ, ਆਪੇ ਕਾਰੈ ਲਾਇਆ। ਜਿਉ ਆਪ ਚਲਾਏ ਤਿਉ ਚੱਲੀਐ ਪਿਆਰੇ, ਜਿਉ ਹਰ ਪ੍ਰਭ ਮੇਰੇ ਪਾਇਆ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜਹਿ ਵਜਾਇਆ। ਜਿਉ ਆਪ ਚਲਾਏ ਤਿਉ ਚੱਲੀਐ ਪਿਆਰੇ, ਜਿਉ ਹਰ ਪ੍ਰਭ ਮੇਰੇ ਪਾਇਆ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜਹਿ ਵਜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ ਦੇ ਮਹਾਵਾਕ ਅਨੁਸਾਰ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਅੰਮ੍ਰਿਤ ਵੇਲੇ ਸਤਿਗੁਰੂ ਜੀ ਤਖਤਾਂ ਤੇ ਪ੍ਰਕਾਸ਼ਵਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਕੇ ਨਦਰੋਂ ਨਦਰੀ ਨਿਹਾਲ ਕਰ ਰਹੇ ਹਨ। ਜਿਤਨੀਆਂ ਵੀ ਸੰਗਤਾਂ ਸਤਿਗੁਰ ਤੇ ਹਜ਼ੂਰੀ ਅੰਦਰ ਬੈਠੀਆਂ ਹਨ, ਸਭ ਸੰਗਤਾਂ ਤੇ ਸਤਿਗੁਰੂ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦੁੱਖਾਂ ਦਾ ਨਾਸ ਸੁੱਖਾਂ ਦਾ ਪ੍ਰਕਾਸ਼ ਕਰਨ, ਭਜਨ ਬਾਣੀ ਦਾ ਪ੍ਰਤਾਪ ਬਖਸ਼ਣ, ਦੇਹ ਰੋਗਤਾ ਤੰਦਰੁਸਤੀਆਂ ਬਖਸ਼ਣ। ਮਹਾਰਾਜ ਚੜ੍ਹਦੀਆਂ ਕਲਾਂ ਦੇ ਜੀਵਨ ਬਤੀਤ ਕਰਵਾਉਣ। ਅੱਜ ਦੇ ਜੋ ਅੰਮ੍ਰਿਤ ਵੇਲੇ ਦੇ ਪਾਵਨ ਹੁਕਮਨਾਮਾ ਸਾਹਿਬ ਮੇਰੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਸੋਰਠ ਮਹੱਲਾ ਚੌਥਾ।
ਇਹ ਅੰਮ੍ਰਿਤ ਬਚਨ ਸਤਿਗੁਰੂ ਜੀ ਮਹਾਰਾਜ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸੋਰਠ ਰਾਗਣੀ ਵਿੱਚ ਉਚਾਰਨ ਕੀਤਾ ਹੈ। ਸਤਿਗੁਰੂ ਜੀ ਅੰਮ੍ਰਿਤਸਰ ਵਿੱਚ ਸੁਭਾਇਮਾਨ ਹੋ ਰਹੇ ਸਨ ਤੇ ਸਤਿਗੁਰੂ ਜੀ ਮਹਾਰਾਜ ਕਿਰਪਾ ਕਰਕੇ ਸਮਝਾ ਰਹੇ ਸਨ। ਬੈਠਾ ਸੋਢੀ ਪਾਤਸ਼ਾਹੋ ਰਾਮਦਾਸ ਸਤਿਗੁਰੂ ਕਹਾਵੈ। ਸਤਿਗੁਰੂ ਜੀ ਨੇ 1621 ਬਿਕਰਮੀ ਨੂੰ ਅੰਮ੍ਰਿਤਸਰ ਦਾ ਚੱਕ ਬੰਨਿਆ, ਜਿਸ ਵਿੱਚ ਅੰਮ੍ਰਿਤਸਰ ਵਿੱਚ ਕਾਵਾਂ ਤੋਂ ਹੰਸ ਬਣਦੇ ਸਨ। ਅੰਮ੍ਰਿਤਸਰ ਸਤਿਗੁਰੂ ਸਤਵਾਦੀ ਜਿਤ ਨਾਤੈ ਕਊਆ ਹੰਸ ਹੋਇ। ਇੱਕ ਦਿਨ ਧੰਨ ਗੁਰੂ ਰਾਮਦਾਸ ਮਹਾਰਾਜ ਦੁੱਖ ਭੰਜਨੀ ਬੇਰੀ ਥੱਲੇ ਬੈਠੇ ਤੇ ਦਰਸ਼ਨ ਦੇ ਰਹੇ ਸਨ। ਸ੍ਰੀ ਅੰਮ੍ਰਿਤਸਰ ਦੀ ਕਾਰ ਸੇਵਾ ਹੁੰਦੀ ਨੂੰ ਸੁਣ ਕੇ ਦੇਸਾਂ ਪ੍ਰਦੇਸਾਂ ਤੋਂ ਸੰਗਤਾਂ ਆਪਣੇ ਆਪ ਨੂੰ ਸਫਲ ਬਣਾਉਣ ਲਈ ਉਤਸ਼ਾਹ ਨਾਲ ਆ ਰਹੀਆਂ ਸਨ ਤੇ ਦੇਵ ਲੋਕ ਵਿੱਚ ਇੰਦਰ ਨੂੰ ਵੀ ਗੁਰਾਂ ਦੀ ਸੇਵਾ ਕਰਨ ਦਾ ਉਤਸ਼ਾਹ ਪੈਦਾ ਹੋਇਆ ਤੇ ਸਾਰੇ ਦੇਵੀ ਦੇਵਤਿਆਂ ਸਮੇਤ ਦੇਵਤਿਆਂ ਦਾ ਰਾਜਾ ਇੰਦਰ ਸਤਿਗੁਰੂ ਮਹਾਰਾਜ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਸ਼ਰਨ ਵਿੱਚ ਆਇਆ। ਜਿਵੇਂ ਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਮੇਂ ਭਗਵਾਨ ਆਪ ਸਰਗੁਣ ਸਰੂਪ ਧਾਰ ਕੇ ਕਾਰ ਸੇਵਾ ਲਈ ਆਏ ਸਨ, ਇਸ ਪ੍ਰਕਾਰ ਹੀ ਇੰਦਰ ਵੀ ਦੇਵਤਿਆਂ ਸਮੇਤ ਪੁੱਜਿਆ ਤੇ ਇਸ ਨੇ ਆ ਕੇ ਬੇਨਤੀ ਕੀਤੀ ਕਿ ਧੰਨ ਗੁਰੂ ਰਾਮਦਾਸ ਮਹਾਰਾਜ, ਸਤਯੁਗ ਵਿੱਚ ਬੇਲੋਚਨ ਮਾਂਧਾਤਾ ਅਤੇ ਮੈਂ ਤਿੰਨੇ ਹੀ ਉਪਦੇਸ਼ ਲੈਣ ਲਈ ਬ੍ਰਹਮਾ ਜੀ ਦੇ ਪਾਸ ਗਿਆ ਤੇ ਬ੍ਰਹਮਾ ਜੀ ਨੇ ਸਾਨੂੰ ਤਿੰਨਾਂ ਨੂੰ ਦੱਦਾ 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 ਅੱਖਰ ਰਾਹੀਂ ਇੱਕੋ ਉਪਦੇਸ਼ ਦਿੱਤਾ ਸੀ। ਸਤਿਗੁਰੂ ਜੀ ਮਹਾਰਾਜ ਆਪ ਕਿਰਪਾ ਕਰਕੇ ਸਮਝਾਣਾ ਕਰੋ। ਤਾਂ ਬ੍ਰਹਮਾ ਨੇ ਇਹ ਕਿਹਾ ਕਿ ਬਿਲੋਚਨ, ਤੇਰੀ ਬੁੱਧ ਦੈਤਾਂ ਵਾਲੀ ਹੈ, ਤੂੰ ਪਾਪ ਨਾ ਕਰਿਆ ਕਰ, ਹਿੰਸਾ ਕਰਨੀ ਛੱਡ ਕੇ ਦਇਆ ਕਰਨੀ ਕਰ। ਦੂਸਰੇ ਨੂੰ ਮਾਂਧਾਤਾ ਨੂੰ ਕਿਹਾ ਕਿ ਤੇਰੇ ਪਾਸ ਰਾਜ ਦੀ ਵਿਭੂਤੀ ਤੇ ਪਦਾਰਥ ਹਨ, ਤੂੰ ਗਰੀਬਾਂ ਤਾਈਂ ਦਾਨ ਕਰਿਆ ਕਰ। ਅਤੇ ਮੈਨੂੰ ਇਹ ਕਿਹਾ ਕਿ ਹੇ ਹਿੰਦਰ, ਤੂੰ ਵਿਸ਼ਿਆਂ ਵਿਕਾਰਾਂ ਨੂੰ ਸੜਦਾ ਰਹਿੰਦਾ ਹੈ, ਇਸ ਕਰਕੇ ਦਸਾਂ ਇੰਦਰੀਆਂ ਦਾ ਦਮਨ ਕਰ। ਪਰ ਬ੍ਰਹਮਾ ਤੋਂ ਇੰਦਰੀਆਂ ਦਮਨ ਕਰਨ ਦਾ ਉਪਦੇਸ਼ ਲੈ ਕੇ ਮੈਂ ਕਮਾ ਨਾ ਸਕਿਆ ਅਤੇ ਗੌਤਮ ਰਿਖੀ ਦੇ ਘਰ ਜਾ ਕੇ ਕਹਿੰਦੇ 1000 ਪੱਗਾਂ ਦਾ ਦਾਨ ਵੀ ਪ੍ਰਾਪਤ ਕੀਤਾ ਤੇ ਫਿਰ ਬ੍ਰਹਸਤ ਦੇ ਰਾਮ ਕਹਾ ਕੇ ਮੇਰਾ ਜਿਹੜਾ 1000 ਪੱਗਾਂ ਦਾ ਕੋਹੜ ਸੀ ਉਹ ਦੂਰ ਕੀਤਾ। ਪਰ ਜੇ ਮਹਾਰਾਜ ਸਤਿਗੁਰੂ ਜੀ ਮਹਾਰਾਜ ਆਪ ਕਿਰਪਾ ਕਰੋ, ਮੈਨੂੰ ਵਿਸ਼ਿਆਂ ਵੱਲੋਂ ਸ਼ਾਂਤੀ ਨਹੀਂ ਮਿਲੀ। ਹੇ ਗੁਰੂ ਸਾਹਿਬ ਜੀ ਮਹਾਰਾਜ, ਆਪ ਜੀ ਕਿਰਪਾ ਕਰਕੇ ਮੈਨੂੰ ਸਰੋਵਰ ਦੀ ਕਾਰ ਸੇਵਾ ਕਰਨ ਦੀ ਆਗਿਆ ਬਖਸ਼ੋ।
ਅਤੇ ਆਪਣੇ ਹੀ ਮੁਖਾਰ ਬਿੰਦ ਤੋਂ ਪਰਮ ਪਵਿੱਤਰ ਉਪਦੇਸ਼ ਬਖਸ਼ੋ, ਜਿਸ ਕਰਕੇ ਮੈਂ ਪਾਪੀ ਵੀ ਮੁਕਤ ਹੋ ਜਾਵਾਂ। ਤਾਂ ਧੰਨ ਗੁਰੂ ਸਤਿਗੁਰੂ ਜੀ ਮਹਾਰਾਜ ਰਾਮਦਾਸ ਮਹਾਰਾਜ ਕਿਰਪਾ ਕਰਕੇ ਸਮਝਾਉਂਦੇ, ਕਹਿੰਦੇ 6 ਸ਼ਬਦਾਂ ਵਿੱਚ ਇੰਦਰ ਨੂੰ ਉੱਤਮ ਅਧਿਕਾਰੀ ਜਾਣ ਕਰਕੇ ਉਪਦੇਸ਼ ਦਿੰਦੇ ਹਨ, ਜਿਨ੍ਹਾਂ ਵਿੱਚੋਂ ਇਹ ਚੌਥਾ ਸ਼ਬਦ ਹੈ ਕਿ ਇੰਦਰ ਨੇ ਬੇਨਤੀ ਕੀਤੀ ਕਿ ਹੇ ਗੁਰੂ ਜੀ, ਦੈਤ ਮੈਨੂੰ ਬਹੁਤ ਦੁਖੀ ਕਰਦੇ ਹਨ, ਆਪ ਜੀ ਜਦੋਂ ਸੱਚਖੰਡ ਧਿਆਨ ਪਿਆਨੇ ਕਰੋਗੇ ਤਾਂ ਮੇਰੀ ਸਵਰਗਪੁਰੀ ਵਿੱਚ ਚਰਨ ਪਾ ਕੇ ਫਿਰ ਆਪ ਸੱਚਖੰਡ ਨੂੰ ਜਾਣਾ। ਤੇ ਇੰਦਰ ਦੇ ਪ੍ਰੇਮ ਨੂੰ ਦੇਖ ਕਰਕੇ ਗੁਰੂ ਜੀ ਸੱਚਖੰਡ ਜਾਣ ਲੱਗੇ, ਸਵਰਗਪੁਰੀ ਹੋ ਕੇ ਫਿਰ ਗਏ ਸਨ। ਦੇਵਪੁਰੀ ਮਹਿ ਗਹਿਓ ਆਪ ਪਰਮੇਸ਼ਵਰ ਭਾਇਓ, ਹਰ ਸਿੰਘਾਸਣ ਦੀਓ ਦੀਓ ਸ੍ਰੀ ਗੁਰੂ ਤਹਿ ਬਿਠਾਇਓ। ਪਰ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਵਾਲੇ ਦਿਆਲੂ ਕਿਰਪਾਲੂ ਮਹਾਰਾਜ ਕਹਿੰਦੇ ਇੰਦਰ ਪ੍ਰਤੀ ਉਪਦੇਸ਼ ਸਤਿਗੁਰੂ ਜੀ ਬਖਸ਼ਦੇ ਹਨ। ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤੁਲਾਇਆ। ਕੰਡਾ ਕਹਿੰਦੇ ਹਲਕੀਆਂ ਚੀਜ਼ਾਂ ਸੋਨਾ ਆਦਿਕ ਤੋਲਣ ਲਈ ਹੁੰਦਾ ਹੈ। ਤਕੜੀਆਂ ਭਾਰੀਆਂ ਚੀਜ਼ਾਂ ਜਿਨਸਾਂ ਕਹਿੰਦੇ ਜਿਨ੍ਹਾਂ ਆਦਿ ਤੋਲਣ ਦੇ ਕੰਮ ਆਉਂਦੀਆਂ ਹਨ। ਪਰਮੇਸ਼ਵਰ ਆਪੇ ਹੀ ਕੰਡਾ ਹੈ, ਆਪੇ ਹੀ ਤਰਾਜੀ ਤਕੜੀ ਹੈ, ਆਪੇ ਹੀ ਤੋਲ ਵੱਟਾ ਰੂਪ ਹੈ ਤੇ ਆਪੇ ਹੀ ਵੱਟਿਆਂ ਨੂੰ ਪਾ ਕੇ ਪ੍ਰਭੂ ਤੁਲਾਉਂਦਾ ਹੈ। ਇਸ ਪ੍ਰਕਾਰ ਪਰਮੇਸ਼ਵਰ ਸਾਰੇ ਆਪਣਾ ਆਪ ਰੂਪ ਹੈ, ਪ੍ਰੇਮ ਰੂਪ ਕੰਡਾ ਵੀ ਆਪ ਹੀ ਹੈ ਤੇ ਆਪੇ ਹੀ ਗਿਆਨਵਾਨ ਹੋ ਕੇ ਤੋਲਣ ਵਾਲਾ ਵੀ ਆਪ ਹੈ। ਜਿਸ ਨੂੰ ਪ੍ਰੇਮ ਦੀ ਖੇਡ ਖੇਡਣਾ ਚਾਉ ਹੁੰਦਾ ਹੈ, ਉਹ ਭਗਤੀ ਰੂਪੀ ਗਲੀ ਵਿੱਚ, ਨਿਮਰਤਾ ਰੂਪੀ ਗਲੀ ਵਿੱਚ ਤਲੀ ਤੇ ਹੰਕਾਰ ਰੂਪ ਸਿਰ ਨੂੰ ਰੱਖ ਕਰਕੇ ਤੁਲਣ ਵਾਲਾ ਹੈ। ਪਰ ਧੰਨ ਗੁਰੂ ਨਾਨਕ ਮਹਾਰਾਜ ਚੌਥੇ ਸਰੂਪ ਸਤਿਗੁਰੂ ਜੀ ਦੱਸ ਰਹੇ ਹਨ, ਕਹਿੰਦੇ ਜਿਵੇਂ ਪ੍ਰੇਮ ਰੂਪੀ ਕੰਡੇ ਦੇ ਸਹਿਤ ਹੋ ਕੇ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਤੋਂ ਕਹਿੰਦੇ ਗੁਰਸਿੱਖ ਮਰ ਜੀਵੜਿਆਂ ਦੀ ਫੌਜ ਲੈ ਕੇ ਤਰਨ ਤਾਰਨ ਸਾਹਿਬ ਅਰਦਾਸ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਗੇਲੱਜਿਆਂ ਉੱਤੇ ਚੜ੍ਹਾਈ ਕੀਤੀ ਸੀ। ਪਹਿਲਾਂ ਕਹਿੰਦੇ ਬਾਬਾ ਨੋਦ ਸਿੰਘ ਸ਼ਹੀਦ ਹੋਏ, ਫਿਰ ਜਹਾਨ ਖਾਨ, ਇਤਿਹਾਸ ਵਿੱਚ ਇਮਾਨ ਖਾਨ ਵੀ ਕਈ ਜਗ੍ਹਾ ਵਿੱਚ ਆਉਂਦਾ ਹੈ। ਅਤੇ ਬਾਬਾ ਦੀਪ ਸਿੰਘ ਜੀ ਕਹਿੰਦੇ ਦੋਵਾਂ ਨੇ ਸਾਂਝੇ ਵਾਰ ਨਾਲ ਦੋਵਾਂ ਦੇ ਸੀਸ ਜਿਹੜੇ ਧੜ ਤੋਂ ਅਲੱਗ ਹੋ ਗਏ ਤੇ ਇੱਕ ਇਹ ਵੇਖ ਕੇ ਜਥੇਦਾਰ ਨੱਥਾ ਸਿੰਘ ਜੀ ਨੇ ਕਿਹਾ ਕਿ ਬਾਬਾ ਜੀ, ਤੁਹਾਡਾ ਪ੍ਰਣ ਸੀ ਕਿ ਅੰਮ੍ਰਿਤਸਰ ਜਾ ਕੇ ਸੀਸ ਭੇਟ ਕਰਨਾ। ਤਾਂ ਬਾਬਾ ਜੀ ਨੇ ਉਸੇ ਵੇਲੇ ਸੀਸ ਤਲੀ ਤੇ ਰੱਖ ਕੇ ਜੰਗ ਕਰਦੇ ਅੱਗੇ ਵਧਣ ਲੱਗ ਪਏ। ਇਹ ਦੇਖ ਕੇ ਕਿ ਲੱਜੇ ਡਰਦੇ ਮਾਰੇ ਦੌੜ ਗਏ ਤੇ ਸਿੱਖਾਂ ਦੀਆਂ ਤਾਂ ਧੜਾਂ ਵੀ ਜੰਗ ਕਰਦੀਆਂ ਆਉਂਦੀਆਂ ਹਨ। ਜਿਸ ਬਾਬਾ ਦੀਪ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਚਾਰ ਬੀੜਾਂ ਦਮਦਮਾ ਸਾਹਿਬ ਵਾਲੇ ਅਸਲੀ ਸਰੂਪ ਤੋਂ ਲਿਖੀਆਂ, ਕਈ ਕਹਿੰਦੇ ਹਨ ਕਿ ਦਮਦਮੇ ਸਾਹਿਬ ਵਾਲਾ ਅਸਲੀ ਸਰੂਪ ਕਾਬਲ ਵਿੱਚ ਹੈ ਤੇ ਕਈ ਕਹਿੰਦੇ ਹਨ ਕਿ ਜੰਗ ਵਿੱਚ ਅਲੋਪ ਹੋ ਗਿਆ ਤੇ ਕਈ ਕਹਿੰਦੇ ਹਨ ਕਿ ਬਹਿਰਾਮਪੁਰ ਵਿੱਚ ਹੈ।
ਪਰ ਬਹਿਰਾਮਪੁਰ ਵਿੱਚ ਤਾਂ ਭਾਈ ਬੰਨੋ ਵਾਲੀ ਪੀੜ ਵੀ ਪਈ ਹੈ, ਜੋ ਕੋਠਾਲੇ ਦੇ ਨਗਰ ਵਿੱਚ ਸਰੂਪ ਹੈ, ਉਹ ਵੀ ਸਰੂਪ ਵੀ ਦਮਦਮੇ ਸਾਹਿਬ ਵਾਲੇ ਅਸਲੀ ਸਰੂਪ ਦਾ ਉਤਾਰਾ ਹੈ, ਜੋ ਕਿ ਕੋਠਾਲੇ ਦੇ ਜਥੇਦਾਰ ਸੋਧਾ ਸਿੰਘ ਦੇ ਉੱਥੇ ਸੁਭਾਈਮਾਨ ਕੀਤਾ ਸੀ। ਇਸ ਸਰੂਪ ਵਿੱਚੋਂ ਬਾਪੂ ਤੇਜਾ ਸਿੰਘ ਪਸੋੜ ਵਾਲਾ ਰਾਗਮਾਲਾ ਦਾ ਪੱਤਰਾ ਬਲੇਡ ਨਾਲ ਪਾੜ ਲਿਆਇਆ ਸੀ। ਸੋ ਇਸ ਪ੍ਰਕਾਰ ਬਾਬਾ ਦੀਪ ਸਿੰਘ ਜੀ ਨੇ ਵਿਕਰਮੀ ਵਿੱਚ ਸ਼ਹੀਦੀ ਕੁੱਲ 88 ਸਿੰਘ ਸ਼ਹੀਦ ਹੋਏ ਸਨ। ਪਰ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਕੇ ਸਮਝਾਉਂਦੇ, ਕਹਿੰਦੇ ਜੰਗ ਜਿੱਤ ਕੇ ਸਿੰਘਾਂ ਨੇ ਲਾਹੌਰ ਦੇ ਗਲੱਜਿਆਂ ਨੂੰ ਘੇਰ ਕੇ ਲਿਆਂਦਾ ਤੇ ਸਾਰੀ ਸਰੋਵਰ ਦੀ ਮਿੱਟੀ ਉਹਨਾਂ ਤੋਂ ਕਢਵਾਈ ਤੇ ਫਿਰ ਸਿੰਘਾਂ ਨੇ 3 ਸਾਲਾਂ ਵਿੱਚ 1821 ਵਿਕਰਮੀ ਨੂੰ ਸੰਬਤ ਤੱਕ ਸਾਰਾ ਹਰਮੰਦਰ ਸਾਹਿਬ ਤਿਆਰ ਕਰ ਦਿੱਤਾ। ਇਸ ਪ੍ਰਕਾਰ ਕਹਿੰਦੇ ਪ੍ਰੇਮ ਰੂਪ ਕੰਡਾ ਮੇਰੇ ਸਤਿਗੁਰ ਜੀ ਸਮਝਾਉਂਦੇ ਹਨ ਅਤੇ ਕੰਡੇ ਤੇ ਗੁਰਸਿੱਖ ਰੂਪ ਹੋ ਕੇ ਤੋਲਣ ਵਾਲਾ ਵੀ ਆਪ ਹੈ। ਭਗਤੀ ਜਾਂ ਬੁੱਧੀ ਰੂਪੀ ਤਕੜੀ ਵੀ ਆਪ ਹੀ ਹੈ, ਜਿਵੇਂ ਕਿ ਤਕੜੀ ਦੇ ਸਾਰੇ ਪਦਾਰਥ ਤਲੇ ਜਾਂਦੇ ਹਨ, ਇਉਂ ਗਿਆਨਵਾਨ ਕਹਿੰਦੇ ਪ੍ਰਮਾਣ ਆਦਿ ਸਹਿਤ ਸਾਰੇ ਸੰਸੇ ਜਿਹੜੇ ਉਹ ਚੁੱਕੇ ਜਾਂਦੇ ਹਨ। ਤੇ ਸਤਿਗੁਰੂ ਜੀ ਮਹਾਰਾਜ ਕਿਰਪਾ ਕਰਕੇ ਸਮਝਾਉਂਦੇ ਹਨ, ਭਗਤ ਬਿਨਾ ਸਹਸਾ ਨਹਿ ਚੁਕੈ, ਗੁਰੇ ਹੋ ਭੇਦ ਬਤਾਵੈ। ਕਹਿੰਦੇ ਇਸ ਤਰ੍ਹਾਂ ਭਗਤੀ ਦਾ ਬੁੱਧੀ ਰੂਪ ਤਕੜੀ ਵੀ ਆਪ ਹੈ, ਸ਼ਾਸਤਰ ਪ੍ਰਮਾਣ ਦਾ ਵਿਚਾਰ ਰੂਪ ਤੋਲ ਵੱਟਾ ਵੀ ਆਪ ਹੀ ਹੈ ਤੇ ਆਪ ਹੀ ਆਪਣੇ ਆਪ ਨੂੰ ਵਿਚਾਰ ਰੂਪ ਵੱਟੇ ਦੇ ਨਾਲ ਤੁਲਾਇਆ ਹੈ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਮਝਾਉਂਦੇ ਨੇ, ਆਪੇ ਸਾਹੂ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਪਰਮੇਸ਼ਰ ਆਪ ਹੀ ਸ਼ਾਹੂਕਾਰ ਹੈ, ਆਪ ਹੀ ਵਪਾਰ ਕਰਨ ਵਾਲਾ ਵਣਜਾਰਾ ਵਪਾਰੀ ਵੀ ਹੈ, ਆਪੇ ਹੀ ਦਲਾਲ ਰੂਪ ਹੋ ਕੇ ਸੌਦਾ ਕਰਾਉਂਦਾ ਹੈ, ਕਿਉਂਕਿ ਸਾਹਿਬ ਠਾਇਆ ਸਾਹਿਬ ਪਾਸ, ਅਮੋਲ ਰਤਨ ਅਮੋਲਾ ਰਾਸ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਚੌਥੇ ਸਰੂਪ ਸਤਿਗੁਰੂ ਜੀ ਸਮਝਾਉਂਦੇ ਹਨ, ਕਹਿੰਦੇ ਸਾਹੂਕਾਰ ਪਰਮੇਸ਼ਵਰ ਨੇ ਸਿੱਖ ਵਣਜਾਰੇ ਨੂੰ ਗੁਰੂ ਸਰੂਪ ਸਾਹੂਕਾਰ ਪਾਸ ਭੇਜਿਆ। ਵਣਜ ਕਰਨ ਲਈ ਅਮੋਲ ਹੀ ਨਾਮ ਰੂਪ ਵਸਤੂ ਅਤੇ ਅਮੋਲਕ ਹੀ ਸਿੱਖ ਪਾਸ ਸ਼ਰਧਾ ਰੂਪੀ ਪੂੰਜੀ ਸੀ। ਇਸ ਪ੍ਰਕਾਰ ਆਪ ਹੀ ਪਰਮੇਸ਼ਵਰ ਰੂਪ ਸ਼ਾਹੂਕਾਰ ਹੈ, ਆਪ ਹੀ ਸਿੱਖ ਰੂਪੀ ਵਣਜਾਰਾ ਹੈ, ਆਪ ਹੀ ਨਾਮ ਜਪਣ ਤੇ ਜਪਾਉਣ ਦਾ ਵਪਾਰ ਗੁਰੂ ਹੋ ਕੇ ਕਰਾਉਣ ਵਾਲਾ ਹੈ। ਗੁਰੂ ਰੂਪ ਸਾਹੂਕਾਰ ਵੀ ਆਪ ਹੀ ਹੈ ਤੇ ਆਪੇ ਹੀ ਵਣਜਾਰਾ ਅਧਿਕਾਰੀ ਸਿੱਖ ਵੀ ਆਪ ਹੀ ਹੈ, ਆਪੇ ਹੀ ਬ੍ਰਹਮ ਗਿਆਨੀ ਹੋ ਕੇ ਨਾਮ ਜਪਾਉਣ ਤੇ ਜਪਣ ਤੇ ਜਪਾਉਣ ਦਾ ਵਣਜ ਕਰਾਉਣ ਵਾਲੇ ਵੀ ਸਤਿਗੁਰੂ ਜੀ ਮਹਾਰਾਜ ਆਪ ਹੋ। ਸਤਿਗੁਰੂ ਜੀ ਆਪ ਕਿਰਪਾ ਕਰਨੀ ਕਰੋ। ਆਪੇ ਧਰਤੀ ਸਾਜਨ ਪਿਆਰੈ ਪਿੱਛੈ ਟੰਕ ਚੜਾਇਆ। ਪਿਆਰੇ ਪਰਮੇਸ਼ਵਰ ਨੇ ਆਪੇ ਹੀ ਧਰਤੀ ਆਦਿ ਪੰਜਾਂ ਤੱਤਾਂ ਨੂੰ ਸਾਜਿਆ ਤੇ ਟੰਕ ਭਾਵ ਕਹਿੰਦੇ ਇੱਕ ਵੱਟਾ ਜੋ 4.5 ਮਾਸੇ ਦਾ ਹੁੰਦਾ ਹੈ।
4 ਮਾਸੇ 3.5 ਮਾਸਿਆਂ ਦਾ ਵੀ ਟੰਕ ਵੀ ਮੰਨਿਆ ਹੈ ਤੇ ਵਾਕ ਰੂਪੀ ਟੰਕ ਪਿੱਛੇ ਚੜਾ ਕੇ ਲੱਖਾਂ ਕਰੋੜਾਂ ਮਣ ਦੇ ਭਾਰ ਦੀ ਧਰਤੀ ਵਾਕ ਰੂਪੀ ਟੰਕ ਬਰਾਬਰ ਤੋਲ ਦਿੱਤੀ। ਇਹ ਸਾਰੀ ਧਰਤੀ ਵਾਕ ਰੂਪੀ ਟੰਕ ਤੇ ਚੜਾ ਕੇ ਸਾਜ ਦਿੱਤੀ, ਕਿਉਂਕਿ ਸਤਿਗੁਰ ਜੀ ਸਮਝਾਉਂਦੇ ਹਨ, ਕੀਤਾ ਪਸਾਉ ਏਕੋ ਕਹਾਵੋ, ਪ੍ਰਥਮੈ ਓੰਕਾਰ ਤਿੰਨ ਕਹਾ, ਸੋ ਤਨ ਪੂਰ ਜਗਤ ਮੋਰਹਾ। ਜਿਸ ਤਰ੍ਹਾਂ ਕਹਿੰਦੇ 4.5 ਮਾਸੇ ਦਾ ਟੰਕ ਮੰਨਿਆ ਹੈ, ਇਸੇ ਤਰ੍ਹਾਂ ਕਹਿੰਦੇ ਓੰਕਾਰ ਵੀ 4.5 ਮਾਤਰਾ ਦਾ ਸਨਕ ਸਨੰਦਨ ਤੇ ਮਤ ਵਿੱਚ ਮੰਨਿਆ ਹੈ। ਆਕਾਰ, ਓਕਾਰ, ਮੁਕਾਰ ਤੇ ਪੁੰਨ ਅਰਧ ਬਿੰਦ ਦਾ ਕਹਿੰਦੇ ਵਾਚ ਭਾਗ ਤੇ ਅਪਾਰ ਚੇਤਨ ਹੈ। ਕਿਉਂ 4.5 ਮਾਤਰਾ ਦਾ ਬਣਦਾ ਹੈ। ਓੰਕਾਰ ਉਤਪਾਤੀ ਕੀਆ ਦਿਨਸ ਸਭ ਰਾਤੀ, ਵਣ ਤ੍ਰਿਣ ਤ੍ਰਿਭਵਨ ਪਾਣੀ, ਚਾਰੇ ਵੇਦ ਚਾਰੇ ਖਾਣੀ, ਖੰਡ ਦੀਪ ਸਭ ਲੋਆ, ਏਕ ਕਹਾਵੈ ਤੇ ਸਭ ਹੋਆ। ਕਹਿੰਦੇ ਸਭ ਭੂਮਿਕਾ ਰੂਪੀ ਧਰਤੀ ਵੀ ਆਪ ਹੀ ਪਰਮੇਸ਼ਵਰ ਨੇ ਸਾਜੀ ਹੈ। ਪਿੱਛੇ ਓੰਕਾਰ ਰੂਪ ਟੰਕ ਚੜਾਇਆ ਹੈ। ਓੰਕਾਰ ਆਰ ਆਦ ਮੈਂ ਜਾਣਾ, ਲਿਖ ਅਰ ਮੇਟੈ ਤਾਹੀ ਨ ਮਾਨਾ। ਅਸੀਂ ਤਾਂ ਓੰਕਾਰ ਨੂੰ ਹੀ ਆਦਿ ਸਰੂਪ ਜਾਣਦੇ ਹਾਂ ਤੇ ਲਿਖਣੇ ਵਾਲਾ ਜੋ ਬ੍ਰਹਮਾ ਹੈ ਤੇ ਮੇਟਣ ਵਾਲਾ ਜੋ ਸ਼ਿਵਜੀ ਹੈ, ਇਹਨਾਂ ਨੂੰ ਅਸੀਂ ਮੰਨਦੇ ਹਾਂ ਤੇ ਪਰਮੇਸ਼ਵਰ ਦਾ ਸਰੂਪ ਨਾਮ ਦੇ ਅਧੀਨ ਹੈ। ਨਿਰਗੁਣ ਸਰਗੁਣ ਨਾਮ ਜੇ ਵਾਹਿਗੁਰੂ ਤਿਨ ਮੇਰ, ਸਭ ਤੇ ਉੱਚੇ ਜਾਣੀਐ ਲੇਤ ਨ ਕੀਜੈ ਦੇਰ। ਕਹਿੰਦੇ ਓੰਕਾਰ ਰੂਪੀ ਟੰਕ ਨੂੰ ਸਿਮਰਨ ਕਰਨ ਰੂਪ ਪਿੱਛੇ ਚੜਾਇਆ ਹੈ। ਜੋ ਜੀਵਾਂ ਨੂੰ ਸਾਜਣ ਵਾਲੀ ਮਾਇਆ, ਉਸ ਮਾਇਆ ਨੂੰ ਟੰਕ ਕਹਿੰਦੇ ਟੁਕੜੇ ਕਰਕੇ ਪਿੱਛੇ ਕਰਕੇ ਭਵ ਕੇ ਨਾਸ ਕਰਕੇ ਤੁਰਿਆ ਪਦ ਵਿੱਚ ਨਾਮ ਨੂੰ ਚੜਾਇਆ ਹੈ। ਤੇ ਪਿਆਰੇ ਪ੍ਰਭੂ ਨੇ ਆਪ ਹੀ ਚਾਰ ਤੱਤਾਂ ਰੂਪੀ ਟੰਕ ਚਾਰ ਮਾਸੇ ਨੂੰ ਪਿੱਛੇ ਚਾੜ ਕੇ ਭਵ ਕੇ ਚਾਰ ਤੱਤਾਂ ਨੂੰ ਰਚ ਕੇ ਉਹਨਾਂ ਦੁਆਰਾ ਫਿਰ ਆਪ ਹੀ ਧਰਤੀ ਦੀ ਸਾਜਣਾ ਕੀਤੀ ਹੈ, ਕਿਉਂਕਿ ਪਿਆਰੇ ਵਾਹਿਗੁਰੂ ਆਪ ਹੀ ਬੁੱਧੀ ਰੂਪ ਧਰਤੀ ਸਾਜੀ ਹੈ ਤੇ ਪਿੱਛੇ ਸਾਧਨਾ ਰੂਪੀ ਚਾਰ ਮਹਾਵਾਕਾਂ ਰੂਪੀ ਟੰਕ ਨੂੰ ਚੜਾਇਆ ਹੈ। ਮੇਰੇ ਮਨ ਹਰ ਹਰ ਧਿਆਈ ਸੁਖ ਪਾਇਆ। ਜਿਨ੍ਹਾਂ ਜਿਨ੍ਹਾਂ ਨੇ ਨਾਮ ਨੂੰ ਧਿਆਇਆ ਹੈ, ਉਹਨਾਂ ਨੇ ਸੁੱਖ ਨੂੰ ਪ੍ਰਾਪਤ ਕੀਤਾ ਹੈ। ਇਸ ਲਈ ਹੇ ਮੇਰੇ ਮਨ, ਤੂੰ ਵੀ ਹਰ ਹਰ ਵਾਹਿਗੁਰੂ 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 ਨਾਮ ਨੂੰ ਜਪਣਾ ਕਰ, ਧਿਆਉਣਾ ਕਰ। ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰੈ ਮਿੱਠਾ ਲਾਇਆ। ਰਹਾਉ। ਪਿਆਰੇ ਹਰ ਪਰਮੇਸ਼ਵਰ ਨੇ ਨਾਮ ਨਿਧੀਆਂ ਦਾ ਖਜ਼ਾਨਾ ਹੈ ਤੇ ਸੰਸਿਆਂ ਨੂੰ ਹਰ ਹਰ ਨੇ ਭਵ ਕੇ ਨਾਸ ਕਰਨ ਵਾਲਾ ਹੈ ਤੇ ਪੂਰਿਆਂ ਗੁਰਾਂ ਨੇ ਮੇਰੇ ਮਨ ਨੂੰ ਨਾਮ ਮਿੱਠਾ ਲਾਇਆ ਹੈ। ਹੁਣ ਸਿਮਰਨ ਤੋਂ ਬਿਨਾਂ ਮੈਂ ਨਹੀਂ ਜਿਉਂਦਾ। ਆਪੇ ਧਰਤੀ ਆਪ ਜਲ ਪਿਆਰਾ, ਆਪੇ ਕਰੇ ਕਰਾਇਆ।
ਪਿਆਰਾ ਪਰਮੇਸ਼ਵਰ 50 ਕਰੋੜ ਯੋਜਨ ਧਰਤੀ ਰੂਪੀ ਵੀ ਆਪ ਹੀ ਹੈ ਤੇ ਸੰਸਕ੍ਰਿਤ ਦੇ ਵਿਦਵਾਨਾਂ ਦੇ ਧਰਤੀ ਦਾ ਪ੍ਰਮਾਣ 50 ਕਰੋੜ ਮੰਨਿਆ ਹੈ। 49 ਕਰੋੜ ਯੋਜਨ ਤੇ ਜੀਵਾਂ ਦੀ ਵਸੋਂ ਮੰਨੀ ਹੈ ਤੇ 50 ਕਰੋੜ ਯੋਜਨ ਨੂੰ ਤਾਂਬੇ ਦੀ ਧਰਤੀ ਮੰਨਿਆ ਹੈ, ਜਿੱਥੇ ਸਾਕਤ ਪੁਰਸ਼ ਸੱਪਾਂ ਆਦਿ ਦੀ ਜੂਨੀ ਧਾਰਨ ਕਰਕੇ ਵਸਦੇ ਹਨ। ਤੇ ਤਸਕਰ ਜੋ ਨਾਮ ਨ ਲਿਵਹਿ ਵਸ ਹੈ ਕੋਟ ਪੰਜਾਸਾ। ਕਹਿੰਦੇ ਪਰਮੇਸ਼ਵਰ ਆਪ ਹੀ ਪਾਣੀ ਰੂਪ ਹੈ ਤੇ ਆਪ ਹੀ ਸੂਖਮ ਅਸਥੂਲ ਤਤ ਕੀਤੇ ਹਨ ਤੇ ਆਪ ਹੀ ਤੱਤਾਂ ਨੂੰ ਤੋਂ ਸੂਖਮ ਅਸਥੂਲ ਸ੍ਰਿਸ਼ਟੀ ਨੂੰ ਕਰਾਇਆ ਹੈ ਤੇ ਆਪ ਹੀ ਬ੍ਰਹਮਾ ਆਦਿਕ ਕਰੇ ਕੀਤੇ ਹਨ ਤੇ ਆਪ ਹੀ ਉਹਨਾਂ ਤੋਂ ਸੰਸਾਰਕ ਕਰਵਾਇਆ ਹੈ। ਆਪੇ ਹੀ ਨਿਰਮਲ ਬੁੱਧੀ ਰੂਪੀ ਧਰਤੀ ਹੋ ਰਿਹਾ ਤੇ ਆਪੇ ਹੀ ਪਿਆਰਾ ਪ੍ਰਭੂ ਪ੍ਰੇਮ ਸਤੋ ਗੁਣ ਰੂਪ ਜਲ ਹੋ ਰਿਹਾ ਹੈ ਤੇ ਆਪੇ ਗੁਰਮੁਖ ਸਿਮਰਨ ਕਰਦੇ ਹਨ, ਫਿਰ ਹੰਕਾਰ ਨਹੀਂ ਕਰਦੇ। ਉਹ ਕਹਿੰਦੇ ਹਨ ਕਿ ਇਹ ਪਰਮੇਸ਼ਵਰ ਦੇ ਹੀ ਸਿਮਰਨ ਕਰਵਾਇਆ ਹੈ ਤੇ ਆਪ ਗੁਰੂ ਹੋ ਕੇ ਤਤ ਬੇਤਾ ਹੋ ਕੇ ਸਿਮਰਨ ਕਰਦਾ ਹੈ ਤੇ ਹੋਰ ਅਧਿਕਾਰੀਆਂ ਤੋਂ ਆਪ ਹੀ ਕਰਾਉਂਦਾ ਹੈ, ਕਿਉਂਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਚੌਥੇ ਸਰੂਪ ਸਤਿਗੁਰੂ ਜੀ ਮਹਾਰਾਜ ਸਮਝਾਉਂਦੇ ਹਨ, ਆਪੇ ਹੁਕਮ ਵਰਤਦਾ ਪਿਆਰਾ ਜਲ ਮਾਟੀ ਬੰਦ ਰਖਾਇਆ। ਪਿਆਰਾ ਪਰਮੇਸ਼ਵਰ ਆਪ ਹੀ ਹੁਕਮ ਰੂਪੀ ਹੈ, ਆਪੇ ਗੁਰੂ ਹੋ ਕੇ ਹੁਕਮ ਕਰਨ ਵਾਲਾ ਹੈ ਤੇ ਆਪ ਹੀ ਸਿੱਖ ਹੋ ਕੇ ਹੁਕਮ ਮੰਨਣ ਵਾਲਾ ਹੈ। ਜਿਸ ਤਰ੍ਹਾਂ ਕਹਿੰਦੇ ਪਿਆਰਾ ਪ੍ਰਭੂ ਆਪ ਹੀ ਹੁਕਮ ਰੂਪ ਹੋ ਕੇ ਵਰਤ ਰਿਹਾ ਹੈ, ਜਿਸ ਨੇ ਆਪੇ ਹੀ ਜਲ ਪਾਣੀ ਵਿੱਚ ਮਾਟੀ ਧਰਤੀ ਨੂੰ ਬੁੱਧਮਾਨ ਬੰਦ ਕਹਿੰਦੇ ਬੰਨ ਕਰਕੇ ਰਖਾਇਆ ਹੈ, ਭਾਵੇਂ ਕਿ ਰੱਖਿਆ, ਭਾਵੇਂ ਕਹਿੰਦੇ 10 ਹਿੱਸੇ ਪਾਣੀ ਤੇ ਇੱਕ ਹਿੱਸਾ ਧਰਤੀ ਹੈ, ਪਰ ਫੇਰ ਵੀ ਕਹਿੰਦੇ ਜਲ ਮਿੱਟੀ ਨੂੰ ਖੋਰ ਨਹੀਂ ਸਕਦਾ ਤੇ ਜਲ ਆਪੇ ਹੀ ਜਲ ਚੇਤਨ ਪ੍ਰਮਾਤਮਾ ਨੇ ਮਾਟੀ ਪ੍ਰਕਿਰਤੀ ਨੂੰ ਬੰਨ ਕਰਕੇ ਰੱਖਿਆ ਹੈ। ਜਿਨ੍ਹਾਂ ਅੰਦਰ ਕਹਿੰਦੇ ਜਲ ਤੇ ਪ੍ਰੇਮ ਹੈ, ਉਹਨਾਂ ਦੀ ਮਾਟੀ ਬੁੱਧੀ ਵਿੱਚ ਨਿਮਰਤਾ ਬੰਨ ਕੇ ਰੱਖੀ ਹੈ, ਕਿਉਂਕਿ ਸਤਿਗੁਰੂ ਜੀ ਸਮਝਾਉਂਦੇ ਹਨ, ਆਪੇ ਹੀ ਪਹੁ ਪਾਇਦਾ ਪਿਆਰਾ ਬਨ ਬੱਕਰੀ ਸਿਹੂ ਹੰਡਾਇਆ। ਆਪੇ ਹੀ ਭੋ ਕਹਿੰਦੇ ਭੈ ਦੇ ਪਾਉਣ ਵਾਲਾ ਪਿਆਰਾ ਪਰਮੇਸ਼ਵਰ ਹੈ। ਬੱਕਰੀ ਨੂੰ ਕਹਿੰਦੇ ਬੰਨ ਕੇ ਜੇ ਸ਼ੇਰ ਨੂੰ ਹੰਡਾਇਆ, ਉਹਦੇ ਦੁਆਲੇ ਫੇਰਿਆ ਹੈ। ਬਾਬਾ ਬੁੱਢਣ ਸ਼ਾਹ ਜੀ ਕਹਿੰਦੇ ਬੱਕਰੀਆਂ ਸ਼ੇਰ ਚਾਰਦਾ ਹੁੰਦਾ ਸੀ। ਬਾਬਾ ਬੁੱਢਣ ਸ਼ਾਹ ਦੀਆਂ ਬੱਕਰੀਆਂ ਸ਼ੇਰ ਚਾਰਦਾ ਹੁੰਦਾ ਸੀ। ਕਹਿੰਦੇ ਆਪੇ ਹੀ ਜਲ ਵਿੱਚ ਭੋ ਡਰ ਪਾਉਂਦਾ ਸੀ ਤੇ ਬੱਕਰੀ ਕਹਿੰਦੇ ਧਰਤੀ ਦਾ ਗੋਲਾ ਬੰਨ ਕੇ ਉਹਦੇ ਦੁਆਲੇ ਸੀ, ਉਹ ਪਾਣੀ ਰੂਪੀ ਸ਼ੇਰ ਨੂੰ ਹੰਡਾਇਆ। ਤੇ ਫਿਰ ਕਹਿੰਦੇ ਪਰਮੇਸ਼ਵਰ ਦੇ ਡਰ ਕਰਕੇ ਜਲ ਧਰਤੀ ਨੂੰ ਖੋਰ ਕੇ ਡੋਬ ਨਹੀਂ ਸਕਦਾ, ਕਿਉਂਕਿ ਪਿਆਰੇ ਨੇ ਆਪੇ ਹੀ ਪੰਜ ਤੱਤਾਂ ਨੂੰ ਡਰ ਪਾਇਆ ਹੈ ਤੇ ਪੰਜਾਂ ਤੱਤਾਂ ਦੀ ਦੇਹ ਵਿੱਚ ਜਿੰਦ ਰੂਪੀ ਬੱਕਰੀ ਬੰਨ ਕਰਕੇ ਕਾਲ ਰੂਪੀ ਸ਼ੇਰ ਦੁਆਲੇ ਹੰਡਾਇਆ ਪਵ ਕੇ ਫੇਰਿਆ ਹੈ। ਜਿਤਨਾ ਚਿਰ ਕਹਿੰਦੇ ਦੇਸ਼ ਕਾਲ ਵਸਤੂ ਇਕੱਤਰ ਨਹੀਂ ਹੁੰਦੇ, ਉਤਨਾ ਚਿਰ ਕਹਿੰਦੇ ਕਾਲ ਹੀ ਜੀਵ ਦੀ ਰੱਖਿਆ ਕਰਦਾ ਹੈ। ਜਿਨ੍ਹਾਂ ਅੰਦਰ ਬੱਕਰੀ ਨਿਮਰਤਾ ਬੰਨੀ ਹੈ।
ਉਹਨਾਂ ਦੇ ਕਹਿੰਦੇ ਹੰਕਾਰ ਰੂਪੀ ਸ਼ੇਰ ਫਿਰ ਕਹਿੰਦੇ ਪਰਕਰਮਾ ਕਰਦਾ ਹੈ, ਕਿਉਂਕਿ ਧੰਨ ਗੁਰੂ ਮਹਾਰਾਜ ਸਮਝਾਉਂਦੇ ਹਨ, ਆਪੇ ਕਾਸ਼ਟ ਆਪ ਹਰ ਪਿਆਰਾ ਵਿੱਚ ਕਾਸ਼ਟ ਅਗਨ ਰਖਾਇਆ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਕੇ ਸਮਝਾਉਂਦੇ, ਕਹਿੰਦੇ ਪਿਆਰਾ ਪਰਮੇਸ਼ਰ ਆਪ ਹੀ ਕਾਸ਼ਟ ਲੱਕੜ ਰੂਪੀ ਅਤੇ ਆਪ ਹੀ ਹਰ ਅੱਗ ਰੂਪ ਹੋ ਰਿਹਾ ਹੈ ਤੇ ਆਪੇ ਹੀ ਕਾਸ਼ਟ ਕਹਿੰਦੇ ਬਨਸਪਤੀ ਲੱਕੜੀ ਵਿੱਚ ਸਮਾਨ ਅਗਨੀ ਨੂੰ ਰਖਾਇਆ ਹੈ। ਬਨਸਪਤੀ ਵਿੱਚ ਵਧਣ ਫੁੱਲਣ ਦਾ ਕੰਮ ਅਗਨੀ ਕਰਦੀ ਹੈ, ਪਰ ਲੱਕੜੀ ਨੂੰ ਸਾੜ ਨਹੀਂ ਸਕਦੀ। ਇਸ ਪ੍ਰਕਾਰ ਆਪ ਹੀ ਪਰਮੇਸ਼ਰ ਮਾਤਾ ਦੇ ਗਰਭ ਦੀ ਜਠਰਾ ਅਗਨੀ ਹੈ ਤੇ ਆਪ ਹੀ ਕਾਸ਼ਟ ਬੱਚੇ ਦਾ ਸਰੀਰ ਉਸ ਅਗਨੀ ਵਿੱਚ ਰੱਖਿਆ ਕਰਦਾ ਹੈ। ਜਠਰਾ ਅਗਨੀ ਬੱਚੇ ਨੂੰ ਵਧਾਉਂਦੀ ਤੇ ਫੈਲਾਉਂਦੀ ਹੈ ਅਤੇ ਐਵੇਂ ਦੇ ਭਾਂਡੇ ਵਾਂਗ ਉਸ ਦਾ ਅਤੇ ਆਵੇ ਦੇ ਭਾਂਡੇ ਵਾਂਗ ਉਸ ਦੀ ਤਵਚਾ ਭਾਵ ਕਿ ਚਮੜੀ ਨੂੰ ਪਕਾਉਂਦੀ ਹੈ, ਪਰ ਕਾਸ਼ਟ ਬੱਚੇ ਨੂੰ ਭਸਮ ਨਹੀਂ ਕਰਦੀ, ਕਿਉਂਕਿ ਐਸਾ ਸਿਮਰਨ ਦਾ ਪ੍ਰਤਾਪ ਹੈ। ਕਿਉਂਕਿ ਸਤਿਗੁਰੂ ਜੀ ਮਹਾਰਾਜ ਸਮਝਾਉਂਦੇ ਹਨ, ਆਪਣਾ ਸਿਮਰਨ ਦੇ ਪ੍ਰਤਪਾਲਿਆ ਹੋ ਸਗਲ ਘਟਾ ਕਾ ਮਾਲਕਾ। ਕਿਉਂਕਿ ਜਦੋਂ ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਦੇ ਹੋ, ਨਾਮ ਜਪਦੇ, ਫਿਰ ਸਤਿਗੁਰੂ ਜੀ ਆਪ ਫਿਰ ਆਪਣੇ ਬੱਚਿਆਂ ਦੇ, ਆਪਣੇ ਗੁਰਸਿੱਖਾਂ ਦੀ ਸਹਾਇਤਾ ਫਿਰ ਸਤਿਗੁਰੂ ਜੀ ਆਪ ਕਰਨ ਆਉਂਦਾ ਹੈ। ਆਪੇ ਹੀ ਆਪ ਵਰਤਦਾ ਪਿਆਰਾ, ਪੈ ਅਗਨ ਨ ਸਕੈ ਜਲਾਇਆ। ਪਿਆਰਾ ਪਰਮੇਸ਼ਰ ਆਪ ਹੀ ਕਾਸ਼ਟ ਵਿੱਚ ਅਤੇ ਆਪ ਹੀ ਅਗਨੀ ਵਿੱਚ ਵਰਤ ਰਿਹਾ ਹੈ। ਅਗਨੀ ਪਰਮੇਸ਼ਵਰ ਦੇ ਭੈ ਕਰਕੇ ਬੱਚੇ ਨੂੰ ਸਾੜ ਨਹੀਂ ਸਕਦੀ। ਉਹ ਪਿਆਰਾ ਪਰਮੇਸ਼ਵਰ ਨਿਰਗੁਣ ਸਰਗੁਣ ਹੋ ਕੇ ਆਪ ਹੀ ਸਾਰੇ ਵਿੱਚ ਵਰਤ ਰਿਹਾ ਹੈ। ਆਪੇ ਮਾਰ ਜਿਵਾਏ ਦਾ ਪਿਆਰਾ, ਸਾਹ ਲੈਂਦੇ ਸਭ ਲਵਾਇਆ। ਆਪੇ ਹੀ ਪਿਆਰਾ ਪਰਮੇਸ਼ਵਰ ਪ੍ਰਾਰਬਧ ਅਨੁਸਾਰ ਮਾਰ ਕੇ ਫਿਰ ਪ੍ਰਾਰਬਧ ਅਨੁਸਾਰ ਜਿਉਂਦੇ ਕਰਦਾ ਹੈ। ਸਭ ਜੀਵ ਉਸ ਦਾ ਲਵਾਇਆ ਦਿੱਤਾ ਹੋਇਆ ਸੁਆਸ ਲੈਂਦੇ ਹਨ। ਪਰਮੇਸ਼ਰ ਆਪੇ ਹੀ ਜੀਵਤ ਭਾਵ ਤੋਂ ਮਾਰ ਕੇ ਮਾਰ ਦਿੰਦਾ ਹੈ ਤੇ ਫਿਰ ਆਪ ਹੀ ਗਿਆਨ ਦੁਆਰਾ ਅਖੰਡ ਚੇਤਨ ਦੀ ਪ੍ਰਾਪਤੀ ਰੂਪ ਜਿਵਾਉਂਦਾ ਹੈ ਤੇ ਸਾਰੇ ਹੀ ਗਿਆਨ ਰੂਪੀ ਸਾਹ ਲਵਾਇਆ ਭਵ ਕੇ ਦਿੱਤਾ ਹੋਇਆ ਲੈਂਦੇ ਹਨ। ਕਿਉਂਕਿ ਸਤਿਗੁਰੂ ਜੀ ਮਹਾਰਾਜ ਲਾਸਟ ਪੰਕਤੀਆਂ ਵਿੱਚ ਸਮਝਾਉਂਦੇ ਹਨ, ਆਪੇ ਤਾਣ ਦੀਵਾਨ ਹੈ ਪਿਆਰਾ, ਆਪੇ ਕਾਰ ਲਾਇਆ। ਆਪੇ ਹੀ ਪਿਆਰਾ ਪਰਮੇਸ਼ਰ ਸਰੀਰਾਂ ਵਿੱਚ ਬਲ ਰੂਪ ਹੈ, ਆਪੇ ਹੀ ਦੀਵਾਨ ਆਸਰਾ ਰੂਪ ਹੈ ਤੇ ਪਿਆਰੇ ਪ੍ਰਭੂ ਨੇ ਆਪੇ ਹੀ ਜੀਵਾਂ ਨੂੰ ਵਾਸਨਾ ਅਨੁਸਾਰ ਸਰੀਰ ਦੇ ਕੰਮ ਵਿੱਚ ਲਾਇਆ ਹੈ ਤੇ ਆਪੇ ਹੀ ਵਿਵੇਕ ਰੂਪੀ ਤਾਣ ਬਲ ਅਤੇ ਆਪੇ ਹੀ ਸਾਧ ਸੰਗਤ ਰੂਪੀ ਦੀਵਾਨ ਆਸਰਾ ਹੈ। ਅਤੇ ਪਰਮੇਸ਼ਵਰ ਨੇ ਆਪੇ ਹੀ ਸਿੱਖਾਂ ਨੂੰ ਸੰਗਤਾਂ ਦੀ ਕਾਰ ਭਵ ਕੇ ਸੇਵਾ ਵਿੱਚ ਲਾਇਆ ਹੈ। ਕਿਉਂਕਿ ਸਤਿਗੁਰੂ ਜੀ ਮਹਾਰਾਜ ਸਮਝਾਉਂਦੇ ਹਨ, ਜਿਉ ਆਪ ਚਲਾਏ ਤਿਉ ਚੱਲੀਐ ਪਿਆਰੇ, ਜਿਉ ਹਰ ਪ੍ਰਭ ਮੇਰੇ ਪਾਇਆ।
ਜਿਵੇਂ ਕਹਿੰਦੇ ਪਿਆਰਾ ਪਰਮੇਸ਼ਰ ਆਪ ਹੁਕਮ ਕਰਕੇ ਚਲਾਉਣਾ ਕਰੇ, ਉਸੇ ਤਰ੍ਹਾਂ ਚੱਲਣਾ ਚਾਹੀਦਾ। ਜਿਵੇਂ ਮੇਰੇ ਹਰੀ ਪਰਮੇਸ਼ਵਰ ਨੂੰ ਭਾਉਂਦਾ ਹੈ ਤਿਵੇਂ ਹੋ ਰਿਹਾ ਹੈ। ਹੇ ਪਿਆਰੇ, ਆਪ ਜੀ ਦੇ ਹੁਕਮ ਵਿੱਚ ਸਾਰੇ ਤੱਤ ਚੱਲਦੇ ਹਨ ਤੇ ਪੌਣ ਸਭਨਾ ਦੇ ਸੁਆਸ ਰੂਪ ਹੋ ਰਹੀ ਹੈ। ਅਗਨੀ ਖੁਰਾਕ ਹਜਮ ਕਰ ਰਹੀ ਹੈ ਤੇ ਪਾਣੀ ਸਭ ਦਾ ਜੀਵਨ ਰੂਪ ਹੋ ਰਿਹਾ ਹੈ। ਮਰਨ ਜੀਵਨ ਕੋ ਧਰਤੀ ਦੀਨੇ ਏਤੇ ਗੁਣ ਵਿਸਰੇ। ਇਹ ਉਸ ਪਰਮੇਸ਼ਵਰ ਦੇ ਉਪਕਾਰ ਹਨ ਜੋ ਗੁਰਮੁਖ ਮੇਰੇ ਹਰੀ ਪ੍ਰਭੂ ਨੂੰ ਭਾਉਂਦਾ ਹੈ, ਚੰਗਾ ਲੱਗ ਰਿਹਾ ਹੈ। ਉਹ ਗੁਰਮੁਖ ਐਸਾ ਕਹਿੰਦਾ ਹੈ ਕਿ ਪਿਆਰੇ ਪ੍ਰਭੂ, ਜਿਵੇਂ ਆਪ ਚਲਾਉਂਦੇ ਹੋ ਤਿਵੇਂ ਹੀ ਮੈਂ ਚੱਲਦਾ ਹਾਂ। ਅਸੀਂ ਸਾਰੇ ਜੀਵ ਉਸੇ ਤਰ੍ਹਾਂ ਹੀ ਚੱਲਦੇ ਹਾਂ ਜਿਵੇਂ ਆਪ ਸਤਿਗੁਰੂ ਜੀ ਚਲਾਉਂਦੇ ਹਨ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜਹਿ ਵਜਾਇਆ। ਜੋ ਗੁਰਮੁਖ ਜਾਣਦੇ ਸਨ ਕਿ ਪਿਆਰਾ ਪਰਮੇਸ਼ਰ ਆਪ ਹੀ ਜੀਵ ਜੰਤਾਂ ਨੂੰ ਵਜਾਉਣ ਵਾਲਾ ਜੰਤੀ ਪਬ ਕੇ ਪ੍ਰਜੰਤੀ ਹੈ। ਕਿਉਂਕਿ ਸਤਿਗੁਰੂ ਜੀ ਮਹਾਰਾਜ ਕਿਰਪਾ ਕਰਦੇ ਹਨ, ਬਿਰਖਾਂ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਆਪ ਹੀ ਕਹਿੰਦੇ ਪਰਮੇਸ਼ਵਰ ਜੰਤੀ ਪ੍ਰਜੰਤੀ ਹੈ ਤੇ ਆਪ ਹੀ ਜੀਵਾਂ ਰੂਪੀ ਜੰਤ ਵਾਜਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਥਨ ਕਰਦੇ ਸਨ, ਕਹਿੰਦੇ ਸਾਰੇ ਜੀਵਾਂ ਰੂਪੀ ਵਾਜੇ ਪਰਮੇਸ਼ਰ ਦੇ ਬੁਲਾਏ ਹੋਏ ਬੋਲਦੇ ਹਨ। ਗੁਰੂ ਜੀ ਕਹਿੰਦੇ ਸਨ ਕਿ ਭਗਤਾਂ ਦੇ ਹਿਰਦੇ ਅੰਦਰ ਨਾਮ ਦੇ ਵਾਜੇ ਵਜਾ ਦਿੱਤੇ ਹਨ। ਜੇਤਾ ਬੋਲਣ ਤੇਤਾ ਗਿਆਨਾ, ਜੇਤਾ ਸੁਣਨਾ ਤੇਤਾ ਨਾਮ, ਜੇਤਾ ਪੇਖਣ ਤੇਤਾ ਧਿਆਨ। ਸੋ ਇਸ ਪ੍ਰਕਾਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਸ੍ਰੀ ਅੰਮ੍ਰਿਤਸਰ ਵਿੱਚ ਉੱਤਮ ਅਧਿਕਾਰੀ ਪ੍ਰਤੀ ਉਪਦੇਸ਼ ਦਿੱਤਾ ਤੇ ਇੰਦਰ ਦੇਵਤਿਆਂ ਸਮੇਤ ਅਤੀ ਪ੍ਰਸੰਨ ਹੋਇਆ ਤੇ ਸਤਿਗੁਰੂ ਜੀ ਮਹਾਰਾਜ ਨੇ ਕਿਰਪਾ ਕੀਤੀ। ਅੱਜ ਦੇ ਜੋ ਪਾਵਨ ਹੁਕਮਨਾਮਾ ਸਾਹਿਬ ਮੇਰੇ ਸਤਿਗੁਰਾਂ ਨੇ ਕਿਰਪਾ ਕੀਤੀ, ਸੋ ਸਾਰੀ ਸੰਗਤ ਤੇ ਸਤਿਗੁਰੂ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦੁੱਖਾਂ ਦਾ ਨਾਸ਼ ਸੁੱਖਾਂ ਦਾ ਪ੍ਰਕਾਸ਼ ਕਰਨ, ਭਜਨ ਬਾਣੀ ਦਾ ਪ੍ਰਤਾਪ ਬਖਸ਼ਣ, ਦੇਹ ਰੋਗਤਾ ਤੰਦਰੁਸਤੀਆਂ ਬਖਸ਼ਣ, ਮਹਾਰਾਜ ਚੜ੍ਹਦੀਆਂ ਕਲਾਂ ਦੇ ਜੀਵਨ ਬਤੀਤ ਕਰਵਾਉਣ। ਹੁਕਮਨਾਮਾ ਸਾਹਿਬ ਦੀ ਕਥਾ ਕਰਦਿਆਂ, ਗੁਰਬਾਣੀ ਪੜ੍ਹਦਿਆਂ ਏਕ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀ, ਸਤਿਗੁਰੂ ਜੀ ਮਹਾਰਾਜ ਸੰਗਤ ਯੋਗ ਬਖਸ਼ਣ ਯੋਗ ਹੈ। ਸੋ ਸਾਰੀ ਸੰਗਤ ਤੇ ਸਤਿਗੁਰੂ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਤਨੇ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਇਤਨੇ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।